ਦੀ ਅੱਜ ਦੀ ਸਰਕਾਰ ਹੋਵੇ, ਭਲਾ 1947 ਦੀ ਸਰਕਾਰ ਸੀ, ਭਲਾ ਗੋਰਿਆਂ ਦੀ ਸਰਕਾਰ ਸੀ, ਭਲਾ ਕਾਲਿਆਂ ਦੀ ਸਰਕਾਰ ਸੀ, ਜੋ ਜ਼ਬਰ ਜ਼ੁਲਮ ਦੇ ਆਵਾਜ਼ ਉਠਾਉਂਦੇ ਆ ਸਾਥੀ, ਜਾਂ ਕੋਈ ਵੀ ਨੌਜਵਾਨ ਪੀੜ੍ਹੀ ਆ, ਚੰਗੀ ਸੋਚ ਲੈ ਕੇ ਚੱਲਦੀ ਆ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਸਰਕਾਰਾਂ ਕਾਮਯਾਬ ਨਹੀਂ ਹੋਣ ਦਿੰਦੀਆਂ, ਭਲਾ ਅੱਜ ਦੀਆਂ ਹੋਣ ਤੇ ਭਲਾ ਅੰਗਰੇਜ਼ਾਂ ਦੀਆਂ ਹੋਣ। ਉਹ ਜੋ ਲੋਕ ਲਹਿਰ ਚੱਲਦੀ ਆ ਨਸ਼ਿਆਂ ਵਿਰੁੱਧ ਆ, ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦੇ ਵਿਰੁੱਧ ਤੋਂ, ਨਸ਼ਿਆਂ ਤੋਂ ਰੋਕਣ ਵਾਸਤੇ ਜੋ ਚੰਗੀ ਸਿੱਖਿਆ ਦਿੰਦੀ ਆ, ਜਾਂ ਕੋਈ ਮੰਨ ਲਓ ਗੁਰੂ ਦੇ ਨਾਲ ਜੋੜਦੀ ਆ, ਗੁਰਬਾਣੀ ਨਾਲ ਜੋੜਦੀ ਆ, ਤੇ ਸਰਕਾਰਾਂ ਨੂੰ ਆਪਣੀਆਂ ਵੋਟ ਬੈਂਕਾਂ ਵਾਸਤੇ ਜਿਹੜੀਆਂ ਕਿ ਲਹਿਰਾਂ ਹੁੰਦੀਆਂ, ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਹੈ ਸਰਕਾਰ। ਇਹ ਜ਼ਬਰ ਜ਼ੁਲਮ ਨੇ ਜਿਹਨਾਂ ਨੂੰ 2% ਦੀ ਸਮੀਖਿਆ ਕਹਿੰਦੇ ਆ ਵੀ 2% ਸਿੱਖ ਆ, ਉਹ 2% ਸਿੱਖ ਹੀ, ਜਿਵੇਂ ਮੀਰ ਮੱਨੂ ਨੇ ਕਹੇ ਦੀ ਕਹਾਵਤ ਬਣੀ ਸੀ ਵੀ ਜਿਉਂ ਜਿਉਂ ਮੱਨੂ ਵੱਢਦਾ ਸਿੱਖ ਦੂਣੇ ਚੌਣੇ ਹੋਏ, ਵੀ ਇਹ ਜਿਹੜੇ ਸਿੱਖ ਆ, 2% ਆਬਾਦੀ ਆ, ਦੇਖੋ ਕਿੰਨੀ ਕੁਦਰਤ ਨੇ ਆਫਤ ਦਿੱਤੀ ਸੀ ਤੇ ਕਿੰਨਾ ਉੱਥੇ ਪੁੰਨ ਧਰਮ ਅਨਾਜ ਵੀ ਉੱਥੇ ਲੋਕਾਂ ਨੇ ਪਹੁੰਚਦਾ ਕੀਤਾ, ਕਿੰਨੀ ਸੇਵਾ ਕੀਤੀ ਤਨ ਮਨ ਧਨ ਦੇ ਨਾਲ, ਪਾਣੀ ਉਹਨਾਂ ਨੂੰ ਕੱਢਿਆ, ਜਾਨਵਰਾਂ ਨੂੰ ਖਾਣਾ ਪਹੁੰਚਦਾ ਕੀਤਾ। ਕੁਰਬਾਨੀ ਨਹੀਂ ਦੇ ਸਕਦਾ। ਵੀ ਵਰਲਡ ਦੇ ਵਿੱਚ ਵੀ ਇਹ ਗੱਲਾਂ ਹੁੰਦੀਆਂ ਕਿ ਜੋ ਸਿੱਖ ਆ, ਸਿੱਖ ਕੌਮ ਦੇ ਲੰਗਰ ਆ, ਬਾਬੇ ਨਾਨਕ ਦਾ ਜੋ 20 ਰੁਪਏ ਦਾ ਲੰਗਰ ਲਾਇਆ ਸੀਗਾ, ਅੱਜ ਤੱਕ ਕਿਸੇ ਮੰਦਰ ਦੇ ਵਿੱਚ, ਕਿਸੇ ਮਸਜਿਦ ਦੇ ਵਿੱਚ, ਕਿਸੇ ਹੋਰ ਦਰਬਾਰ ਤੇ ਲੰਗਰ ਨਹੀਂ ਚੱਲਦਾ ਜੋ ਗੁਰੂ ਦੀ ਸੰਗਤ ਦੇ ਲੰਗਰ ਚੱਲਦਾ। ਇਹ ਬਾਬੇ ਨਾਨਕ ਦਾ ਲੰਗਰ 13-13 ਵਾਲਾ ਅੱਜ ਤੱਕ 13-13 ਹੀ ਹੋ ਰਿਹਾ ਹੈ। ਇੱਕ ਪਿੰਡ ਦੇ ਵਿੱਚੋਂ ਆਪ ਨੂੰ ਇਹ ਮੁਹਾਰੇ ਸਾਥੀ ਇਕੱਠੇ ਹੋ ਕੇ, ਨੌਜਵਾਨ ਪੀੜ੍ਹੀ ਇਕੱਠੇ ਹੋ ਕੇ ਚੱਲਦੀ ਆ। ਇਸ ਨਸ਼ਿਆਂ ਤੇ ਲੱਗਿਆ ਕੇ ਜਿਹੜਾ ਮੰਨ ਲਓ ਜਿੱਥੇ ਕਹਿੰਦੇ ਸੀ ਪੰਜਾਬ ਦੇ ਜਿਹੜੇ ਨੌਜਵਾਨ ਚਿੱਟੇ ਦੀ ਦਲਦਲ ਵਿੱਚ ਫਸ ਗਏ, ਉੱਥੇ ਨੌਜਵਾਨਾਂ ਨੇ ਉਤਸ਼ਾਹ ਕਰਕੇ ਵਰਲਡ ਦੇ ਵਿੱਚ ਇੱਕ ਏਕਤਾ ਵੀ ਕਾਇਮ ਕੀਤੀ ਆ ਕਿ ਇਹ ਜਿਹੜੇ ਸਿੱਖ ਆ, ਨੌਜਵਾਨ ਆ, ਨੌਜਵਾਨ ਪੀੜ੍ਹੀ ਆ, ਜਿਹੜੀ ਜਨਰੇਸ਼ਨ ਆ, ਗੁਰੂ ਦੇ ਮੰਨ ਲਓ ਜਿਹੜੀ ਗੁਰੂ ਦੀ ਜਨਰੇਸ਼ਨ ਆ, ਗੁਰੂ ਦੇ ਪੜ੍ਹਾਵੇ ਦੀ ਜਨਰੇਸ਼ਨ ਆ, ਇਹ ਇਹਨਾਂ ਨੇ ਮੰਨ ਲਓ ਦੂਣੇ ਚੌਣੇ ਹੋ ਕੇ ਉੱਥੇ, ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ, 1.25 ਲੱਖ ਸੇ ਏਕ ਹਮ, ਤਬੇ ਨਾਮ ਗੁਰੂ ਗੋਬਿੰਦ ਸਿੰਘ ਹਮ। 10 ਲੱਖ ਦੀ ਫੌਜ ਨਾਲ 1.25 ਲੱਖ, 10 ਲੱਖ ਦੀ ਫੌਜ ਨਾਲ 1.25 ਲੱਖ ਸਿੰਘ ਨੇ ਮੁਕਾਬਲਾ ਕੀਤਾ ਸੀ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਦੀ ਆਪਾਂ ਸਾਖੀਆਂ ਪੜ੍ਹਦੇ ਹਾਂ, 40-40 ਸਿੰਘਾਂ ਨੇ 10-10 ਲੱਖ ਦੀ ਫੌਜ ਨਾਲ ਮੁਕਾਬਲਾ ਕੀਤਾ, 10-10 ਦਿਨ ਮੰਨ ਲਓ ਉਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ। ਇਹੀ ਸਿੱਖਿਆ ਗੁਰੂਆਂ ਦੀ ਸ਼ਕਤੀ ਦੇ ਨਾਲ ਆਪਣੀ ਜਿਹੜੀ ਜਨਰੇਸ਼ਨ ਆ, ਪੰਜਾਬ ਦੀ ਧਰਤੀ ਆ, ਉਹ ਪੰਜਾਬ ਦੀ ਧਰਤੀ ਦੇ ਵਿੱਚੋਂ ਉੱਭਰ ਕੇ ਪੈਦਾ ਹੋਈ ਆ। ਇਹਨੂੰ ਹਰ ਇੱਕ ਸਟੇਟ, ਹਰ ਇੱਕ ਆਬਾਦੀ, ਹਰ ਇੱਕ ਮੰਨ ਲਓ ਦੇਸ਼ ਵਿਦੇਸ਼ ਆ, ਇਹਨੂੰ ਖਤਮ ਕਰਨਾ ਚਾਹੁੰਦੇ ਆ, ਪਰ ਇਹ ਜਿੰਨਾ ਚਿਰ ਗੁਰੂ ਮਹਾਰਾਜ ਦੀ ਕਿਰਪਾ, ਓਨਾ ਚਿਰ ਇਹ ਦੁੱਗਣੀ ਚੌਗੁਣੀ ਹੁੰਦੀ ਆ, ਫੈਲਦੀ ਆ। ਜਿਵੇਂ ਆਪਾਂ ਬੇਰੀ ਨੂੰ ਵੱਢ ਦਿੰਦੇ ਹਾਂ, ਕੈਲਾਂ ਵੱਧ ਨਿਕਲਦੀਆਂ, ਵੱਧ ਟਾਹਣੀਆਂ ਬਣਦੀਆਂ। ਇਸੇ ਤਰ੍ਹਾਂ ਜੋ ਆਪਣੇ ਬਲਾਕਾਂ ਦੀ ਗੱਲ ਚੱਲੀ ਸੀ ਵੀ ਮੀਟਿੰਗ ਦੀ ਡਿਸਟ੍ਰਿਕਟ ਦੀ ਹੁੰਦੀ ਹੈ, ਡਿਸਟ੍ਰਿਕਟ ਦੀ ਮੀਟਿੰਗ ਵਿੱਚ ਪਹਿਲਾਂ ਹੀ ਮੈਂ ਸਾਥੀਆਂ ਨੂੰ ਕਿਹਾ ਸੀਗਾ, ਦੋ ਚਾਰ ਮੀਟਿੰਗਾਂ ਤੋਂ ਪਹਿਲਾਂ ਵੀ ਕਿਹਾ ਸੀ ਵੀ ਜੋ ਆਪਣੇ ਬਲਾਕ ਦੇ ਤਿੰਨ ਚਾਰ ਬਲਾਕ ਮੈਂਬਰਾਂ ਦੇ ਡਿਸਟ੍ਰਿਕਟ ਦੇ ਨਾਲ ਇਤਰਾਜ਼ ਹੈਗਾ ਉਹਨਾਂ ਦਾ, ਉਹ ਹਜੇ ਤੱਕ ਨਹੀਂ, ਮੰਨ ਲਓ ਉਹਨਾਂ ਦੀ ਸਹਿਮਤੀ ਨਹੀਂ ਬਣੀ। ਬੇਸ਼ੱਕ ਆਪਣੀ ਸਟੇਟ ਬਾਡੀ ਨੇ ਮੀਟਿੰਗਾਂ ਕਰਵਾ ਲਈ ਜਾਂ ਆਪਣੇ ਕੋਈ ਮੈਂਬਰ ਜੇ ਇੱਥੋਂ ਜਾ ਕੇ ਪੰਜ ਸੱਤ ਉਹਨਾਂ ਨੂੰ ਮੰਨ ਲਓ ਅਗਵਾਈ ਦੇ ਆਏ ਪੰਜ ਚਾਰ ਬਲਾਕਾਂ ਦੇ, ਪਰ ਜਿਹੜੇ ਉਹ ਬਲਾਕਾਂ ਦੇ ਮੈਂਬਰ ਸਹਿਮਤ ਆ, ਉਹਨਾਂ ਬਲਾਕਾਂ ਨੇ ਉਹਨਾਂ ਮੈਂਬਰਾਂ ਦੇ ਇਤਰਾਜ਼ ਜਤਾਇਆ ਵੀ ਤੁਸੀਂ ਇਕੱਲੇ ਕਿਵੇਂ ਸਹਿਮਤੀ ਤੇ ਆਈਏ, ਸਾਡਾ 100 ਮੈਂਬਰ ਆ, 100 ਮੈਂਬਰ ਨੇ ਤੁਹਾਨੂੰ ਅਥਾਰਟੀ ਦਿੱਤੀ ਹੈ, ਜਦੋਂ ਅਸੀਂ ਤੁਹਾਡੇ ਮਗਰ 100 ਨਹੀਂ, ਤੁਸੀਂ ਬਲਾਕ ਦੀ ਅਹੁਦੇਦਾਰੀ ਛੱਡ ਦਿਓ। ਰਾਮਪੁਰੇ ਬਲਾਕ ਦੇ ਵਿੱਚ ਵੀ ਇਹ ਗੱਲ ਹੋਈ ਹੈ, ਨਥਾਣਾ ਬਲਾਕ ਦੇ ਵਿੱਚ ਵੀ ਹੋਈ, ਤਲਵੰਡੀ ਬਲਾਕ ਦੇ ਵਿੱਚ ਵੀ ਇਹ ਗੱਲ ਹੋਈ ਹੈ। ਲੇਡੀਜ਼ ਵਿੰਗ ਆਪਣੇ ਬਠਿੰਡੇ ਬਲਾਕ ਦਾ ਮੰਨ ਲਓ ਖਤਮ ਕਰ ਚੁੱਕੇ ਆ। ਮੈਡਮ ਸਰਬਜੀਤ ਭੱਟੀ ਆ, ਉਹ ਕਹਿੰਦੇ ਵੀ ਆਪਣਾ ਇੱਥੇ ਮੁੰਡਾ ਜਿਹਾ ਤੇ ਮੈਡਮ ਜੀ ਨੂੰ ਕੱਢਤਾ, ਉਹਨਾਂ ਦੇ ਕੋਈ ਰੌਲਾ ਸੀ। ਉਹ ਕਹਿੰਦੇ ਵੀ ਮੇਰੇ ਬੱਚੇ ਬਾਹਰ ਪੜ੍ਹਦਾ ਹੈ ਤੇ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਸੀ, ਮੈਂ ਤੁਹਾਡੇ ਨਾਲ ਟਾਈਮ ਵਾਸਤੇ ਰਿਜ਼ਾਈਨ ਦਿੱਤਾ। ਵੀ ਇਸ ਤਰ੍ਹਾਂ ਕਰਕੇ ਆਪਾਂ ਤਾਂ ਕਹਿੰਦੇ ਵੀ ਜੁੜ ਕੇ ਚੱਲੋ, ਜੁੜ ਕੇ ਚੱਲੋ। ਜਿਹੜੇ ਮੈਂਬਰ ਆਪਾਂ ਨੂੰ ਇਤਰਾਜ਼ ਆ, ਤਾਂ ਅਹੁਦੇਦਾਰੀਆਂ ਦੇ ਕੀ ਆ, ਉਹਦੇ ਤੇ ਇੱਕ ਸਾਲ ਤਾਂ ਰੌਲੇ ਚ ਲੰਘ ਗਿਆ, ਇੱਕ ਸਾਲ ਹੋਰ ਆ, ਉਸ ਤੋਂ ਬਾਅਦ ਫੇਰ ਨਵੇਂ ਵਾਰੇ ਆ ਜਾਣਗੇ, ਛੱਡ ਦੇਣ ਜਾਂ ਜਿਹੜੇ ਮੈਂਬਰ ਮੰਨ ਲਓ ਆਉਣਾ ਚਾਹੁੰਦਾ ਅੱਗੇ ਉਹਨਾਂ ਨੂੰ ਅੱਗੇ ਲਾ ਦੇਣ, ਤਾਂ ਕਿ ਆਪਣੇ ਜਿਹੜੇ ਸਾਥੀ ਟੁੱਟਦੇ ਆ, 300-400 ਮੈਂਬਰ, ਪਹਿਲਾਂ ਵੀ ਮੈਂ ਗੱਲ ਕਰੀ ਵੀ ਉਹਨਾਂ ਨੂੰ ਨਾਲ ਜੋੜ ਕੇ ਚੱਲੀਏ ਆਪਾਂ। ਸਾਰੇ ਬਲਾਕਾਂ ਨੂੰ ਇਹ ਸਹਿਮਤੀ ਦਾ ਆਪਾਂ ਸੱਦਾ ਦੇਈਏ। ਤੇ ਬਾਕੀ ਆਪਣਾ ਧਨ ਤੇਰਸ ਆਪਣਾ 75ਵਾਂ ਦਾ ਜਨਮ ਦਿਹਾੜਾ ਜੋ ਮਨਾ ਰਹੇ ਆ, ਆਪਾਂ 18 ਤਰੀਕ ਦਾ, 18/10/25 ਨੂੰ ਮਨਾਵਾਂਗੇ। ਸਹੀ 10 ਵਜੇ ਅਰਦਾਸ ਬੇਨਤੀ ਕਰਾਂਗੇ। ਜਿਸ ਤਰ੍ਹਾਂ ਅੱਜ ਸਾਥੀ ਪਹੁੰਚੇ ਆ, ਉਸ ਤਰ੍ਹਾਂ ਵੀ ਹੁੰਮ ਹੁਮਾ ਕੇ ਸਾਥੀ, ਸਵੇਰ ਦਾ ਟਾਈਮ ਹੋਊਗਾ, ਸਵੇਰ ਜਲਦੀ ਤੋਂ ਜਲਦੀ ਆ ਜਾਣ, ਤਾਂ ਜੋ ਆਪਾਂ ਘੰਟਾ 2 ਘੰਟੇ ਇੱਥੇ ਲਾ ਕੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਆਪਾਂ ਆਪਣਾ ਜੀਵਨ ਸਫਲਾ ਬਣਾਈਏ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਗਰ ਸਾਥੀਓ, ਆਪਣੇ ਬਹੁਤ ਹੀ ਸਤਿਕਾਰਯੋਗ ਡਾਕਟਰ ਹਰਨੇਕ ਸਿੰਘ ਜੀ, ਚੇਅਰਮੈਨ ਸਾਹਿਬ, ਇਹਨਾਂ ਨੇ ਬਹੁਤ ਵਧੀਆ ਵਿਚਾਰ ਆ ਜਿਹੜੇ ਉਹ ਇਹਨਾਂ ਏਜੰਡੇ ਤੇ ਦਿੱਤੇ ਆ। ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਨ ਦੇ ਉੱਤੇ, ਉਹਨਾਂ ਦੇ ਜੀਵਨ ਦੇ ਉੱਤੇ ਚਾਨਣਾ ਵੀ ਪਾਇਆ। ਬਹੁਤ ਵਧੀਆ ਵਿਚਾਰ ਇਹਨਾਂ ਦਿੱਤੇ ਹੈਗੇ। ਕੋਈ ਹੋਰ ਸਾਥੀ ਮਤਲਬ ਵਿਚਾਰ ਦੇਣਾ ਚਾਹੁੰਦਾ ਹੋਵੇ ਆਪਣੇ, ਤਾਂ ਆਪਣੇ ਬਹੁਤ ਹੀ ਸਤਿਕਾਰਯੋਗ ਕੈਸ਼ੀਅਰ ਡਾਕਟਰ ਪਵਨ ਕੁਮਾਰ ਜੀ, ਉਹ ਮਤਲਬ ਇਸ ਮਹੀਨੇ ਦਾ ਹਿਸਾਬ ਕਿਤਾਬ ਆਪਾਂ ਨੂੰ ਸਾਰਾ ਉਹ ਦੱਸ ਦੇਣਗੇ ਪਵਨ ਜੀ।
ਬਹੁਤ ਹੀ ਸਤਿਕਾਰਯੋਗ ਡਾਕਟਰ ਸਾਥੀਓ, ਪਿਛਲੇ ਵਾਰੀ ਮੈਂ ਤੁਹਾਨੂੰ ਸਾਰਾ ਹਿਸਾਬ ਕਿਤਾਬ ਦੱਸਤਾ ਸੀ। ਉਸ ਤੋਂ ਬਾਅਦ ਆਪਣੀ 2/9 ਦੀ ਮੀਟਿੰਗ ਹੋਈ ਸੀ। 2/9 ਦੀ ਮੀਟਿੰਗ ਦੇ ਵਿੱਚ ਆਪਣੇ ਕੋਲ ਮੰਥਲੀ ਫੰਡ ਆਇਆ 2500 ਰੁਪਈਆ, ਮੰਥਲੀ ਪੈਂਡਿੰਗ ਫੰਡ ਆਇਆ 7500 ਰੁਪਈਆ, ਮੰਥਲੀ ਬੈਲੈਂਸ ਆਇਆ 850 ਰੁਪਈਆ, ਮੰਥਲੀ ਬੈਲੈਂਸ ਪੈਂਡਿੰਗ ਫੰਡ ਆਇਆ 2550 ਰੁਪਏ। ਦੋ ਡਾਕਟਰ ਆਪਣੇ ਆਏ ਸੀ, ਉਹਨਾਂ ਦਾ ਡੋਨੇਸ਼ਨ ਆਈ ਸੀ, ਸ਼ਰਟ 300 ਰੁਪਈਆ, ਡਾਕਟਰ ਰਾਜਨ ਗੋਇਲ 3100 ਰੁਪਈਆ। ਇੱਥੇ ਆਪਣੇ ਕੋਲ ਟੋਟਲ 23,906 ਹੋ ਗਿਆ ਸੀ। ਉਸ ਮਹੀਨੇ ਦਾ ਆਪਣਾ ਖਰਚਾ ਸੀ ਰਿਫਰੈਸ਼ਮੈਂਟ ਤੇ 1690। 19/6/25 ਨੂੰ ਬਿਜਲੀ ਦਾ ਬਿੱਲ 122 ਰੁਪਏ, 14/8 ਨੂੰ ਬਿਜਲੀ ਦਾ ਬਿੱਲ 260 ਰੁਪਏ, 382 ਹੈ, ਟੋਟਲ 2072 ਹੋ ਗਿਆ। ਇੱਥੇ ਆਪਣੇ ਕੋਲ ਬੈਲੈਂਸ 23,906 ਰਹਿ ਗਿਆ ਸੀ। ਉਸ ਤੋਂ ਬਾਅਦ 8/9 ਨੂੰ ਪੈਟਰੋਲ ਖਰਚਾ ਡਾਕਟਰ ਜੱਗੀ ਗਮਦੂਰ ਜਸਪਾਲ ਕਾਨਿਆਂ ਵਾਲੀ ਗਏ, ਪੈਟਰੋਲ ਬਿੱਲ ਸੀ ਉਹਨਾਂ ਦਾ 2500 ਰੁਪਏ। ਉਸ ਤੋਂ ਬਾਅਦ 10/9 ਨੂੰ ਡਾਕਟਰ ਗੁਰਤੇਜ ਸਿੰਘ ਜੀਤਾ, ਡਾਕਟਰ ਸੰਦੇਵ ਸਿੰਘ ਜੀਤਾ ਹੜ੍ਹ ਪੀੜਤਾਂ ਦੀ ਮਦਦ ਲਈ ਕੰਮ ਵਾਲੇ ਪੱਤਣ ਤੇ ਗਏ, ਪੈਟਰੋਲ ਬਿੱਲ 5000 ਰੁਪਏ। ਇਹ ਟੋਟਲ ਆਪਣੇ ਕੋਲੇ ਮਤਲਬ ਇੱਥੇ 16,400 ਪਿਛਲਾ ਰਹਿ ਗਿਆ। ਡਾਕਟਰ ਸਾਹਿਬ ਜੀ, ਇੱਕ ਮੈਂ ਪਿਛਲੇ ਵਾਰ ਵੀ ਤੁਹਾਨੂੰ ਦੱਸਿਆ ਸੀ ਵੀ ਇੱਕ ਡਾਕਟਰ ਇਸ਼ਾਂਕ ਬੰਸਲ ਆਪਣੇ ਆਉਂਦੇ ਆ, ਹਰ ਮੰਗਲਵਾਰ ਮਤਲਬ 9 ਤੋਂ 12 ਵਜੇ ਤੱਕ ਆਉਂਦੇ ਆ। ਕਿਸੇ ਨੇ ਵੀ ਮਤਲਬ ਚਮੜੀ ਦੇ ਪ੍ਰਤੀ ਕੋਈ ਪੇਸ਼ੈਂਟ ਹੋਵੇ ਤਾਂ 9 ਤੋਂ 12 ਭੇਜ ਸਕਦੇ ਆ। 9 ਤੋਂ 12 ਮਤਲਬ ਤੁਸੀਂ ਕੋਸ਼ਿਸ਼ ਕਰੋ ਕਿ ਇੱਕ ਪੇਸ਼ੈਂਟ ਦਾ ਜ਼ਰੂਰ ਭੇਜੋ, ਸਾਰੇ ਡਾਕਟਰ ਸਾਹਿਬ ਨੂੰ ਮਤਲਬ ਮਦਦ।
ਡਾਕਟਰ ਸਾਥੀਓ, ਆਪਣੇ ਕੈਸ਼ੀਅਰ ਪਵਨ ਕੁਮਾਰ ਜੀ, ਜਿਹੜੇ ਕਿ ਕੈਸ਼ ਦਾ ਹਿਸਾਬ ਆਪਣਾ ਰੱਖਦੇ ਆ। ਤੇ ਸਾਥੀਓ, ਜ਼ਿਲ੍ਹੇ ਤੋਂ ਲੈ ਕੇ ਪੰਜਾਬ ਤੱਕ ਆਪਣੇ ਬਲਾਕ ਦੇ ਕੈਸ਼ੀਅਰ ਦੀਆਂ ਗੱਲਾਂ ਹੁੰਦੀਆਂ ਵੀ ਇਹਨਾਂ ਦਾ ਕੈਸ਼ ਹੁੰਦਾ ਜਿਹੜਾ, ਜਿਹੜਾ ਕੈਸ਼ ਦਾ ਹਿਸਾਬ ਕਿਤਾਬ ਹੁੰਦਾ ਹੈ, ਉਹ ਬਿਲਕੁਲ ਕਲੀਅਰ ਹੁੰਦਾ ਹੈ। ਕਿਸੇ ਬਲਾਕ ਦੇ ਵਿੱਚ ਇਸ ਤਰ੍ਹਾਂ ਕਲੀਅਰ ਹਿਸਾਬ ਕਿਤਾਬ ਆ ਜਿਹੜਾ ਉਹ ਮਹੀਨੇ ਮਹੀਨੇ ਨਹੀਂ ਦੱਸਿਆ ਜਾਂਦਾ। ਸਿਰਫ ਇੱਕੋ ਇੱਕ ਗੋਨਿਆਣਾ ਬਲਾਕ ਹੈ ਜਿਹਦੇ ਵਿੱਚ ਕੈਸ਼ ਦਾ ਹਿਸਾਬ ਕਿਤਾਬ ਉਹ ਹਰੇਕ ਮਹੀਨੇ ਦੱਸਿਆ ਜਾਂਦਾ ਹੈਗਾ ਤੇ ਉਹ ਵੀ ਪਾਰਦਰਸ਼ਤਾ ਦੇ ਨਾਲ ਸਾਰਾ ਹਿਸਾਬ ਕਿਤਾਬ ਰੱਖਿਆ ਜਾਂਦਾ। ਟੋਟਲ ਇੱਕ ਇੱਕ ਪੈਸੇ ਦਾ ਹਿਸਾਬ ਹੈ ਜਿਹੜਾ ਉਹ ਸਾਥੀਆਂ ਦੇ ਦਿੱਤੇ ਹੋਏ ਪੈਸੇ ਦਾ ਹਿਸਾਬ ਕੀਤਾ ਜਾਂਦਾ।
ਇੱਕ ਪਵਨ ਜੀ ਨੇ ਬੋਲਿਆ ਸੀਗਾ ਵੀ 5000 ਰੁਪਏ ਅਸੀਂ ਲੈ ਕੇ ਗਏ ਸੀ ਉਹਨਾਂ ਤੋਂ, ਤਾਂ ਉਹ 2 ਦਿਨਾਂ ਦਾ ਖਰਚਾ ਸੀਗਾ, ਇੱਕ ਦਿਨ ਦਾ ਨਹੀਂ ਸੀ, 2 ਦਿਨਾਂ ਦਾ ਖਰਚਾ ਸੀ ਕਿ 2500 ਰੁਪਏ ਡੇਲੀ ਦਾ ਆਪਣਾ ਖਰਚਾ ਹੁੰਦਾ ਜਦੋਂ ਮੈਡੀਕਲ ਕੈਂਪ ਤੇ ਜਾਂਦੇ ਸੀਗੇ, ਤਾਂ 2500 ਰੁਪਏ ਆਪਣਾ ਇੱਕ ਗੇੜੇ ਦਾ ਖਰਚ ਹੋ ਜਾਂਦਾ ਸੀਗਾ, ਤਾਂ ਦੋ ਗੇੜਿਆਂ ਦਾ ਖਰਚ ਸੀਗਾ 5000 ਰੁਪਏ। ਇੱਕ ਤੇ ਅਸੀਂ ਗਏ ਸੀ, ਇੱਕ ਤੋਂ ਪਹਿਲਾਂ ਹੋਰ ਸਾਥੀ ਗਏ ਸੀਗੇ, ਤਾਂ ਉਹ 5000 ਰੁਪਏ ਤਾਂ ਸੀਗਾ। ਤਾਂ ਹੁਣ ਮੈਂ ਬੇਨਤੀ ਕਰਦਾ ਆਪਣੇ ਬਹੁਤ ਹੀ ਸਤਿਕਾਰਯੋਗ ਵਾਈਸ ਪ੍ਰਧਾਨ ਡਾਕਟਰ ਸਿੰਘ ਜੀ ਨਹੀਂ, ਉਹ ਇਹਨਾਂ ਨੂੰ ਏਜੰਡੇ ਤੇ ਵਿਚਾਰ ਦੇਣਗੇ ਤੇ ਆਏ ਹੋਏ ਸਾਥੀਆਂ ਦਾ ਧੰਨਵਾਦ ਕਰਨਗੇ।
ਅੱਜ ਦੀ ਮੀਟਿੰਗ ਵਿੱਚ ਪਹੁੰਚੇ ਹੋਏ ਸਟੇਜ ਤੇ ਬਿਰਾਜਮਾਨ ਮੇਰੇ ਬਹੁਤ ਹੀ ਪੁਰਾਣੇ ਸਾਥੀ ਡਾਕਟਰ ਨਛੱਤਰ ਸਿੰਘ ਜੀ ਖੇਮੂਆਣਾ, ਡਾਕਟਰ ਹਰਨੇਕ ਸਿੰਘ ਜੀ, ਡਾਕਟਰ ਸਰਬਜੀਤ ਸਿੰਘ ਖਿਆਲੀਵਾਲਾ, ਡਾਕਟਰ ਸੁਖਦੇਵ ਸਿੰਘ ਜੀਦਾ, ਡਾਕਟਰ ਗੁਰਤੇਜ ਸਿੰਘ ਜੀਦਾ, ਪਵਨ ਕੁਮਾਰ ਜੀ ਅਤੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਮੇਰੇ ਡਾਕਟਰ ਸਾਥੀਓ, ਮੈਂ ਇੱਥੇ ਆਉਣ ਤੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਅਸੀਂ ਵਿਸ਼ੇਸ਼ ਤੌਰ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਨ ਮਨਾਉਣ ਵਾਸਤੇ ਇੱਥੇ ਇਕੱਠੇ ਹੋਏ ਹਾਂ। ਸ਼ਹੀਦ ਭਗਤ ਸਿੰਘ ਜੀ ਬਹੁਤ ਹੀ ਇਨਕਲਾਬੀ ਯੋਧੇ ਸਨ, ਜਿਨ੍ਹਾਂ ਨੇ ਆਪਦੇ ਪਰਿਵਾਰ ਦੀ, ਆਪਦੇ ਸਿਸਟਮ ਦੀ ਪਰਵਾਹ ਕੀਤੇ ਬਗੈਰ ਸਾਡੇ ਲੋਕਾਂ ਨੂੰ ਆਜ਼ਾਦੀ ਦਵਾਈ, ਸਾਡੇ ਲੋਕਾਂ ਨੂੰ ਸਰਕਾਰ ਦੇ ਖਿਲਾਫ ਖੜਨਾ ਤੇ ਲੜਨਾ ਸਿਖਾਇਆ। ਇਸ ਕਰਕੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਹੋ ਜਿਹੇ ਮਹਾਨ ਯੋਧਿਆਂ ਦੇ ਜਨਮ ਦਿਨ ਬੜੀ ਧੂਮਧਾਮ ਨਾਲ ਮਨਾਇਆ ਕਰੀਏ। ਸਾਥੀਓ, ਸ਼ਹੀਦ ਭਗਤ ਸਿੰਘ ਜੋ ਕਿ ਇੱਕ ਬਹੁਤ ਹੀ ਮੱਧ ਜਿਹੇ ਪਰਿਵਾਰ ਵਿੱਚੋਂ ਉੱਠ ਕੇ, ਜਿਨ੍ਹਾਂ ਨੇ ਆਪਣੇ ਬਚਪਨ ਤੋਂ ਇਨਕਲਾਬੀ ਸੋਚ ਸ਼ੁਰੂ ਕਰਕੇ ਤੇ ਆਪਣਾ ਜੀਵਨ ਜੋ ਕਿ ਯੰਗ ਏਜ ਵਿੱਚ ਹੀ ਦੇਸ਼ ਦੇ ਲੇਖੇ ਲਾ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਅਤੇ ਸਾਨੂੰ ਇਨਕਲਾਬ ਜਿੰਦਾਬਾਦ ਦਾ ਨਾਅਰਾ ਦੇ ਕੇ ਤੇ ਪਗੜੀ ਸੰਭਾਲ ਓਏ ਜੱਟਾ ਦਾ ਨਾਅਰਾ ਦੇ ਕੇ ਆਪਣੇ ਵਾਰਸ ਬਣਾ ਕੇ ਚਲੇ ਗਏ। ਸਾਥੀਓ, ਆਪਣੇ ਵਿੱਚ ਆਪਣੇ ਪੱਤਰਕਾਰ ਵੀਰ ਪਹੁੰਚੇ ਨੇ, ਇਹਨਾਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਬਲਾਕ ਦੀਆਂ, ਸਾਡੇ ਡਿਸਟ੍ਰਿਕਟ ਦੀਆਂ ਖਬਰਾਂ ਬਹੁਤ ਹੀ ਸੁਚਾਰੂ ਤਰੀਕੇ ਨਾਲ ਲਗਾਉਂਦੇ ਹਨ। ਅਸੀਂ ਇਹਨਾਂ ਦਾ ਦੁਬਾਰਾ ਫਿਰ ਧੰਨਵਾਦ ਕਰਦੇ ਹਾਂ।
ਬਾਕੀ ਅੱਜ ਕੱਲ੍ਹ ਦੇ ਹਾਲਾਤ ਸਾਥੀਓ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਅੱਜ ਕੱਲ੍ਹ ਦੇ ਹਾਲਾਤਾਂ ਨੂੰ ਚੰਗਾ ਮੰਦਾ ਬਣਾਉਣ ਵਿੱਚ ਸਾਡਾ ਸਾਰਿਆਂ ਦਾ ਯੋਗਦਾਨ ਹੈ। ਇਸ ਕਰਕੇ ਆਪਾਂ ਸਮੇਂ ਦੇ ਹਾਣੀ ਬਣ ਕੇ ਚੱਲੋ, ਸਮੇਂ ਦੇ ਨਾਲ ਚੱਲੋ, ਸਮੇਂ ਮੁਤਾਬਕ ਜੋ ਊਣਤਾਈਆਂ ਸਾਡੇ ਵਿੱਚ ਹੈਗੀਆਂ ਨੇ ਉਹਨਾਂ ਨੂੰ ਪ੍ਰੋਪਰ ਦੂਰ ਕਰੋ, ਉਹਨਾਂ ਨੂੰ ਦੂਰ ਕਰਕੇ ਸਾਡੇ ਕਾਰੋਬਾਰ ਨੂੰ ਵਧੀਆ ਤਰੀਕੇ ਨਾਲ ਚਲਾਓ। ਵੈਦ ਧਨਵੰਤਰ ਜੀ ਮਹਾਰਾਜ ਦਾ ਜੋ ਜਨਮ ਦਿਹਾੜਾ ਹੈ, 18/10/2025 ਨੂੰ ਆਪਣੇ ਬਲਾਕ ਦੇ ਇੱਥੇ ਹਾਲ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਣਾ ਹੈ। ਇਸ ਦਾ ਟਾਈਮ ਹੈ ਜੋ 9:30 ਤੋਂ ਸ਼ੁਰੂ ਕਰਕੇ 10 ਵਜੇ ਤੱਕ ਸਮਾਪਤੀ ਹੋਵੇਗੀ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ 9:30 ਵਜੇ ਸਾਰੇ ਸਾਥੀਆਂ ਨੇ ਇੱਥੇ ਪਹੁੰਚ ਜਾਣਾ, ਤਾਂ ਕਿ ਆਪਾਂ ਸਮੇਂ ਸਿਰ ਅਰਦਾਸ ਕਰਕੇ ਆਪਣੇ ਕਾਰੋਬਾਰ ਨੂੰ ਸੁਤੰਤਰ ਰੱਖ ਸਕੀਏ ਤੇ ਆਪਣੇ ਕਾਰੋਬਾਰ 'ਚ ਵਾਧਾ ਕਰ ਸਕੀਏ। ਬਾਕੀ ਸਾਥੀਓ, ਕੈਲੰਡਰ ਬਣਾਉਣ ਬਾਰੇ ਸਾਰੇ ਸਾਥੀਆਂ ਨੇ ਸੁਣ ਹੀ ਲਿਆ ਵੀ ਜੋ ਕੈਲੰਡਰ ਆਪਾਂ ਫਲੈਕਸ ਤੇ ਤਿਆਰ ਕਰਵਾਉਣਾ ਹੈ, ਜਿਹੜੇ ਸਾਡੇ ਨਵੇਂ ਸਾਥੀ ਨੇ, ਜਿਹਦੀਆਂ ਫੋਟੋ ਸਾਡੇ ਕੋਲ ਨਹੀਂ ਹਨ ਜਾਂ ਡਾਕੂਮੈਂਟਸ ਸਾਡੇ ਕੋਲ ਨਹੀਂ ਹਨ, ਉਹ ਆਪਦੇ ਡਾਕੂਮੈਂਟਸ, ਆਪਦਾ ਬਾਇਓਡਾਟਾ ਜਿਹੜਾ ਹੈ ਪਵਨ ਜੀ ਕੋਲੇ ਜਾਂ ਗੁਰਤੇਜ ਜੀ ਕੋਲੇ ਜਮ੍ਹਾਂ ਕਰਵਾ ਦੇਣ। ਕਿਸੇ ਪੁਰਾਣੇ ਸਾਥੀ ਨੇ ਕੋਈ ਆਪਦੀ ਫੋਟੋ ਚੇਂਜ ਕਰਾਉਣੀ ਹੈ ਜਾਂ ਐਡਰੈਸ ਚੇਂਜ ਕਰਾਉਣਾ ਹੈ ਜਾਂ ਫੋਨ ਨੰਬਰ ਚੇਂਜ ਕਰਵਾਉਣਾ ਹੈ, ਤਾਂ ਉਹ ਵੀ ਲਿਖ ਕੇ ਸਾਡੇ ਸਾਥੀਆਂ ਨੂੰ ਦੇ ਦੇਣ, ਤਾਂ ਕਿ ਅਗਲੀ 2 ਤਰੀਕ ਤੋਂ ਪਹਿਲਾਂ ਪਹਿਲਾਂ ਆਪਾਂ ਕੈਲੰਡਰ ਬਣਵਾ ਸਕੀਏ। ਬਾਕੀ ਸਾਥੀਓ, ਸਾਰੇ ਸਾਥੀ ਜਿਹੜੇ ਇੱਥੇ ਆਏ ਆ, ਬਹੁਤ ਹੀ ਧੰਨਵਾਦ ਦੇ ਪਾਤਰ ਹੈ। ਅਸੀਂ ਸਾਰਿਆਂ ਦਾ ਇੱਥੇ ਆਉਣ ਤੇ ਦੁਬਾਰਾ ਫੇਰ ਧੰਨਵਾਦ ਕਰਦੇ ਹਾਂ ਤੇ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਸਾਥੀਓ, ਚਾਹ ਤਿਆਰ ਹੈ, ਸਾਰਿਆਂ ਨੇ ਚਾਹ ਪੀ ਕੇ ਜਾਣਾ ਹੈ।
ਡਾਕਟਰ ਸਾਥੀਓ, ਡਾਕਟਰ ਸਾਥੀਓ, ਮੀਟਿੰਗ ਦੀ ਆਪਣੀ ਸਮਾਪਤੀ ਹੈ। ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ, ਜਿਨ੍ਹਾਂ ਨੇ ਟਾਈਮ ਕੱਢ ਕੇ ਤੇ ਬਹੁਤ ਹੀ ਪਿਆਰ ਨਾਲ ਸਾਰੇ ਸਾਥੀਆਂ ਦੇ ਵਿਚਾਰ ਸੁਣੇ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਮੀਟਿੰਗ ਦੀ ਸਮਾਪਤੀ, ਸਾਰੇ ਸਾਥੀਆਂ ਨੇ ਇੱਥੇ ਬੈਠੇ ਨੇ, ਤੁਹਾਨੂੰ ਚਾਹ ਪਾਣੀ ਇੱਥੇ ਮਿਲੂਗਾ ਤੇ ਸਾਰਿਆਂ ਨੇ ਕਾਰਵਾਈ ਜਿਹੜਾ ਆਪਣਾ ਸਾਈਨ ਕਰ ਦੇਣਾ। ਬਹੁਤ ਬਹੁਤ ਧੰਨਵਾਦ।